ਅੱਜ ਮੈਂ ਆਪਣੇ ਬਾਪ ਦਾ, ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਨਾ ਨਲਾਉਂਦਾ ਸੀ, ਏਦਾਂ ਏਦਾਂ ਕਰਕੇ ਸਿਰ ਮਲ ਕੇ ਨਲਾਇਆ। ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਲ ਕੇ ਨਲਾਇਆ, ਬੱਚਿਆਂ ਵਾਲੀ ਫੀਲਿੰਗ, ਜਿੱਦਾਂ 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 ਇੱਕ ਬੱਚੇ ਨੂੰ ਨਲਾਈਦਾ ਉਦਾਂ ਨਲਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿੰਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ-ਬਾਪ ਨੂੰ ਉਹਨਾਂ ਦਾ ਖਿਆਲ ਰੱਖੋ, ਆਪਣੇ ਮਾਂ-ਬਾਪ ਦਾ ਖਿਆਲ ਰੱਖੋ। ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ। ਪਲੀਜ਼ ਆਪਣੇ ਮਾਂ-ਬਾਪ ਦਾ ਖਿਆਲ ਰੱਖੋ ਤੁਸੀਂ। ਉਹਨਾਂ ਨੂੰ ਕਦੀ ਉਹਨਾਂ ਨੂੰ ਕਦੀ ਉੱਚਾ ਨੀਵਾਂ ਨਾ ਬੋਲੋ, ਉਹਨਾਂ ਨੂੰ ਉੱਚਾ ਨੀਵਾਂ ਨਾ ਬੋਲੋ। ਮੌਲਵੀ ਸਾਹਿਬ, ਮੌਲਵੀ ਸਾਹਿਬ, ਮੈਂ ਜਿਗਰਾ ਬਣਾਉਣਾ, ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦਾ, ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ, ਪਰ ਮੈਂ ਮਾਂ-ਬਾਪ ਦੇ ਹਕੂਕ ਬਿਆਨ ਕਰ ਰਿਹਾ। ਇਹ ਜਿਹੜਾ ਨਹੀਂ ਕਰੂਗਾ ਨਾ, ਉਹ ਰੁਲੂਗਾ, ਉਹ ਰੁਲੂਗਾ, ਉਹਦੀ ਤਰੱਕੀ ਨਹੀਂ ਹੋ ਸਕਦੀ ਕਦੀ। ਜਿਹਨੇ ਆਪਣੇ ਮਾਂ-ਬਾਪ ਨੂੰ ਜਿਹਨੇ ਆਪਣੇ ਮਾਂ-ਬਾਪ ਦਾ ਦਿਲ ਠੰਡਾ ਨਹੀਂ ਨਾ ਕੀਤਾ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ।